ਇਹ ਮਿਰਚਾਂ ਤੁਸੀਂ ਕਹੋਗੇ ਵੀ ਭੈਣ ਕਿਉਂ ਲਈ ਬੈਠੀ ਹੈ। ਅੱਜ ਮੈਂ ਤੁਹਾਨੂੰ ਇਹਨਾਂ ਮਿਰਚਾਂ ਦਾ ਤੇ ਇਹ ਚਿੱਟੀ ਚੀਜ਼ ਹੈ ਜਿਹੜੀ ਮੇਰੇ ਕੋਲੇ ਵਾਈਟ ਵਾਈਟ ਚੀਜ਼ ਹੈ, ਇਹ ਕੀ ਹੈ, ਇਹਦਾ ਬਹੁਤ ਜ਼ਿਆਦਾ ਜੋ ਪਾਵਰਫੁਲ ਚੀਜ਼ ਹੈ ਨਾ, ਇਹ ਇੱਕ ਟੋਟਕਾ ਲਾ ਲਓ ਜਿਹੜਾ ਕਿ ਮੈਨੂੰ ਬਹੁਤ ਭੈਣਾਂ ਮੈਸੇਜ ਕਰਦੀਆਂ ਨੇ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਘਰ ਦੇ ਵਿੱਚ ਔਰਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਘਰ ਦਾ ਨਾ ਕਲੇਸ਼ ਹੀ ਨਹੀਂ ਖਤਮ ਹੁੰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਲੈਣੀਆਂ ਨੇ ਇਸ ਤਰੀਕੇ ਦੀਆਂ ਡੰਡੀਆਂ ਵਾਲੀਆਂ ਮਿਰਚਾਂ ਲੈਣੀਆਂ ਨੇ ਆਪਾਂ ਨੇ ਲਾਲ, ਤੇ ਇੱਕ ਚਾਹੀਦਾ ਆਪਾਂ ਨੂੰ ਇਸ ਤਰੀਕੇ ਦੀ ਇਹ ਚਿੱਟੀ ਚਿੱਟੀ ਚੀਜ਼ ਹੈ ਕੀ ਹੈ, ਇਹ ਵੀ ਤੁਹਾਨੂੰ ਦੱਸਦੀ ਹਾਂ ਮੈਂ। ਇਹ ਹੈਗੀ ਹੈਗੀ ਫਿਟਕਰੀ। ਆਓ ਆਪਾਂ ਜਾਣਦੇ ਹਾਂ ਸਭ ਤੋਂ ਪਹਿਲਾਂ ਕਿ ਆਪਾਂ ਇਹਨਾਂ ਦਾ ਕੀ ਕਰਾਂਗੇ, ਕਿ ਇਹਦਾ ਆਪਣੇ ਘਰ ਦੇ ਵਿੱਚ ਚੀਜ਼ਾਂ ਦਾ ਕੀ ਮਹੱਤਵ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਕਿ ਸਾਡਾ ਬੱਚਾ ਨਾ ਬਹੁਤ ਚੰਗਾ ਭਲਾ ਸੀਗਾ, ਹੁਣ ਪਤਾ ਨਹੀਂ ਕੀ ਹੋ ਗਿਆ ਵੀ ਇੱਕੋ ਦਮ ਖਿਝਿਆ ਰਹਿੰਦਾ ਹੈਗਾ, ਨਾ ਘਰੇ ਵੜਦਾ, ਨਾ ਕਿਸੇ ਦੀ ਗੱਲ ਸੁਣਦਾ, ਨਸ਼ਿਆਂ ਤੇ ਵੀ ਲੱਗ ਰਹੇ ਨੇ, ਪਤਾ ਨਹੀਂ ਵੀ ਕਿੱਥੇ ਰਹਿੰਦਾ, ਸਾਰਾ ਦਿਨ ਸਵੇਰੇ ਨਿਕਲ ਜਾਂਦਾ, ਸਾਰਾ ਦਿਨ ਘਰੇ ਵਾਪਸ ਨਹੀਂ ਆਉਂਦਾ, ਵੀ ਮੇਰੇ ਬੱਚੇ ਨੂੰ ਕਿਸੇ ਨੇ ਕੁਝ ਕਰਾ ਤਾਂ ਨਹੀਂ ਦਿੱਤਾ। ਜਾਂ ਫਿਰ ਹੁੰਦਾ ਵੀ ਜਦੋਂ ਆਪਾਂ ਨਾ ਘਰ ਦੇ ਅੰਦਰ ਵੜਦੇ ਆ, ਅੰਦਰ ਵੜਦੇ ਸਾਰ ਆਪਾਂ ਨੂੰ ਇਦਾਂ ਹੁੰਦਾ ਵੀ ਨਾ ਘਰੇ ਵੜੀਏ ਨਾ, ਮਨ ਦੇ ਵਿੱਚ ਪਤਾ ਨਹੀਂ ਕਿਉਂ ਇੱਕ ਗੁੱਸਾ, ਇੱਕ ਕ੍ਰੋਧ ਆਉਣ ਸਾਰ ਨਾ ਇਦਾਂ ਹੋ ਜਾਊਗਾ ਵੀ ਬਸ ਇਹ ਘਰ ਦੇ ਵਿੱਚ ਜਿਹੜੀ ਨੈਗੇਟਿਵਿਟੀ ਹੈਗੀ। ਕਈ ਭੈਣਾਂ ਬਹੁਤ ਵਿਚਾਰੀਆਂ ਕਰਦੇ ਨੇ, ਕਹਿੰਦੇ ਦੀਦੀ ਅਸੀਂ ਪਾਠ ਵੀ ਬਹੁਤ ਕਰਦੇ ਹਾਂ, ਸਿਮਰਨ ਵੀ ਬਹੁਤ ਕਰਦੇ ਹਾਂ, ਪਰ ਇਸ ਤਰੀਕੇ ਨਾਲ ਲੱਗਦਾ ਵੀ ਸਾਡੇ ਘਰ ਨੂੰ ਨਾ ਕਿਸੇ ਨੇ ਨਾਜ਼ਰੀ ਲਾਤੀ ਹੁੰਦੀ ਹੈ, ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰਾਤਾ ਜਿਹੜਾ ਕਿ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ ਹੈਗਾ। ਇੱਕ ਭੈਣ ਨੇ ਮੈਨੂੰ ਅੱਜ ਕਮੈਂਟ ਕੀਤਾ, ਮੈਂ ਜਦੋਂ ਉਹਦੀ ਆਈਡੀ ਚੈੱਕ ਕੀਤੀ ਨਾ ਤਾਂ ਮੇਰਾ ਮਨ ਵੀ ਬੜਾ ਉਦਾਸ ਹੋਇਆ, ਮੇਰਾ ਖੁਦ ਰੋਣਾ ਆ ਗਿਆ ਉਹਦੀ ਵੀਡੀਓ ਦੇਖ ਕੇ। ਉਹ ਭੈਣ ਦੇ ਪਤੀ ਸ਼ਾਇਦ ਨਸ਼ਾ ਕਰਦੇ ਨੇ, ਤਾਂ ਹੀ ਉਹ ਭੈਣ ਨੇ ਇਸ ਤਰੀਕੇ ਦੀ ਆਪਦੇ ਚੈਨਲ ਤੇ ਵੀਡੀਓ ਪਾਈ ਹੋਈ ਸੀਗੀ। ਤੇ ਮੈਂ ਅੱਜ ਵੀ ਉਹਨੇ ਆਪਾਂ ਨੂੰ ਕਮੈਂਟ ਕੀਤਾ ਹੈਗਾ। ਮੈਂ ਭੈਣੇ ਜਿਹੜਾ ਇਹ ਚੀਜ਼ ਦੱਸਣ ਲੱਗੀ ਆ ਨਾ, ਕਈ ਮੈਨੂੰ ਕਹਿਣਗੇ ਵੀ ਭੈਣੇ ਗੁਰਸਿੱਖ ਹੋ ਕੇ ਤੂੰ ਹਨਾ ਇਦਾਂ ਦੇ ਟੋਟਕੇ ਵਗੈਰਾ ਦੱਸ ਦਿੰਦੀ ਆ। ਦੇਖੋ, ਮੰਨਦੀ ਆ ਕਿ ਮੈਂ ਗੁਰਸਿੱਖ ਆਂਗੀ, ਪਰ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇਗੇ ਉਹਨਾਂ ਦੇ ਵਿੱਚੋਂ ਲਾ ਲਓ ਤੁਸੀਂ ਨੜਿੰਨਵੇਂ ਪਰਸੈਂਟ ਭੈਣ ਭਰਾ ਚਾਹੇ ਅੰਮ੍ਰਿਤ ਛਕਿਆ ਹੋਇਆ ਚਾਹੇ ਗੁਰਸਿੱਖ ਨੇਗੇ, ਪਰ ਉਹ ਨਾ ਨਿਤਨੇਮ ਦੇ ਵਿੱਚ ਪੂਰੇ ਨਹੀਂ ਹੈਗੇ। ਕਈ ਤਾਂ ਦੁਖੀ ਇੰਨੇ ਨੇ ਵਿਚਾਰੇ ਨਿਤਨੇਮ ਕਰ ਹੀ ਨਹੀਂ ਸਕਦੇ ਹੈਗੇ। ਪਰ ਅਗਰ ਆਪਾਂ ਇਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ ਨੇ ਇਹਨਾਂ ਨੂੰ ਕਰ ਵੀ ਲਵਾਂਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਅਗਰ ਤੁਸੀਂ ਇਹਨਾਂ ਨੂੰ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਨੈਗੇਟਿਵਿਟੀ ਹੈ, ਤੁਹਾਡੇ ਘਰ ਦੇ ਵਿੱਚ ਜਾਦੂ ਟੂਣਾ ਚਾਹ ਕੱਲ ਵੀ ਕੁਝ ਵੀ ਹੈ ਨਾ, ਕਿਉਂਕਿ ਅੱਜ ਕੱਲ ਦੁਨੀਆ ਤਾਂ ਕੋਈ ਇਤਵਾਰ ਨਹੀਂ ਹੈਗਾ। ਕਿਉਂਕਿ ਕਲਯੁਗ ਦੇ ਵਿੱਚ ਜਿਹੜੀਆਂ ਨੈਗੇਟਿਵਿਟੀ ਸ਼ਕਤੀਆਂ ਨੇ, ਜਿਹੜੇ ਮਤਲਬ ਕਿ ਆਪਾਂ ਕਹਿ ਦਿੰਦੇ ਆ ਵੀ ਸਾਰੇ ਪਾਸੇ ਨਾ ਹਾਹਾਕਾਰ ਮੱਚੀ ਪਈ ਹੈ। ਤੁਸੀਂ ਬਹੁਤ ਦੇਖੇ ਹੋਣੇ ਵੀ ਬਹੁਤ ਸਿਆਣੇ ਬੱਚੇ ਨਾ ਜਿਹੜੇ ਕਿ ਇੱਕੋ ਦਮ ਪਤਾ ਨਹੀਂ ਕੀ ਹੋ ਜਾਂਦਾ ਵੀ ਇੱਕੋ ਦਮ ਬਦਲ ਜਾਂਦੇ ਹੈਗੇ। ਘਰ ਦੇ ਵਿੱਚ ਜਿੰਨਾ ਮਰਜ਼ੀ ਸਿਮਰਨ ਨਾਮ ਜਪ ਤੁਸੀਂ ਕਰ ਲਓ ਤਾਂ ਤੁਹਾਨੂੰ ਫਾਇਦਾ ਨਹੀਂ ਹੁੰਦਾ ਹੈਗਾ। ਇੱਕ ਤਾਂ ਤੁਸੀਂ ਛੋਟਾ ਜਿਹਾ ਜਿਹੜੇ ਮੈਂ ਉਪਾਅ ਦੱਸਣ ਲੱਗੀ ਆ ਇਹ ਕਰਨਾ ਹੈਗਾ। ਦੂਸਰਾ ਜਿਹੜੇ ਮੈਂ ਤੁਹਾਨੂੰ ਦੱਸੂੰਗੀ ਸਿਮਰਨ ਜਿਵੇਂ ਦੱਸੂੰਗੀ ਮੈਂ ਉਸੇ ਤਰੀਕੇ ਨਾਲ ਕਰਨਾ। ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡੀ ਕਿਸਮਤ ਨਹੀਂ ਬਦਲ ਸਕਦੀ, ਸਾਡੀ ਜਿਹੜੀ ਮਾੜੀ ਕਿਸਮਤ ਹੈ, ਸਾਡੀ ਜਿਹੜੀ ਗਰੀਬੀ ਹੈ, ਸਾਡਾ ਜਿਹੜਾ ਘਰ ਦੇ ਵਿੱਚ ਇਹ ਚੀਜ਼ ਨਹੀਂ ਠੀਕ ਹੋ ਸਕਦੀ, ਮੈਂ ਲਿਖ ਕੇ ਦੇਣ ਲਈ ਤਿਆਰ ਹਾਂ। ਅਗਰ ਤੁਸੀਂ ਮੇਰੇ ਦੱਸੇ ਤਰੀਕੇ ਅਨੁਸਾਰ ਹਨਾ ਸਿਮਰਨ ਕਰੋਗੀਆਂ, ਮੇਰੇ ਦੱਸੇ ਅਨੁਸਾਰ ਇਹ ਚੀਜ਼ਾਂ ਜੋ ਮੈਂ ਥੋੜ੍ਹੀ ਮੋੜੀਆਂ ਤੁਹਾਨੂੰ ਦੱਸ ਦਿੰਦੀ ਹਾਂ ਕਰੋਗੇ ਭਰੋਸੇ ਨਾਲ, ਕਿਉਂਕਿ ਭਰੋਸਾ ਵਿਸ਼ਵਾਸ ਤੋਂ ਬਿਨਾਂ ਕੁਝ ਨਹੀਂ ਹਾਸਿਲ ਹੋਣ ਵਾਲਾ। ਅਗਰ ਤੁਸੀਂ ਕਿਤੇ ਮਰਜ਼ੀ ਫਿਰ ਲਓ, ਜਿੰਨਾ ਚਿਰ ਤੁਹਾਨੂੰ ਖੁਦ ਤੇ ਵੀ ਆਪਦੇ ਆਪ ਤੇ ਪਹਿਲਾਂ ਭਰੋਸਾ ਕਰਨਾ ਪਊਗਾ, ਫਿਰ ਆਪਾਂ ਕਿਸੇ ਦੂਸਰੇ ਤੇ ਕਰ ਸਕਦੇ ਹਾਂ ਹਨਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਇਸ ਤਰੀਕੇ ਦੀਆਂ ਨਾ ਲਾਲ ਮਿਰਚਾਂ ਲੈਣੀਆਂ ਨੇ। ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਬੁਰੀ ਨਜ਼ਰ ਲੱਗੀ ਹੋਈ ਹੈ ਤੁਹਾਡੇ, ਜਿਵੇਂ ਆਪਾਂ ਕਹਿੰਦੇ ਹਾਂ ਵੀ ਡੰਗਰ ਪਸ਼ੂ ਬਚਦੇ ਨਹੀਂ, ਮਰੀ ਜਾਂਦੇ ਆ, ਜਾਂ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ। ਜਿਵੇਂ ਕਿ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀ, ਮੈਂ ਉਹਦਾ ਕਮੈਂਟ ਦਾ ਜਵਾਬ ਨਹੀਂ ਦੇ ਪਾਈ ਕਿ ਫੋਰਨ ਦੇ ਵਿੱਚ ਉਹਦਾ ਬੇਟਾ ਹੈਗਾ, ਕਿ ਉਹਨਾਂ ਨੂੰ ਪਤਾ ਵੀ ਹੈ ਕਿ ਦੀਦੀ ਵੀ ਸਾਡੇ ਬੱਚੇ ਨੂੰ ਕਿਸ ਦੀ ਨਜ਼ਰ ਲੱਗੀ ਹੈ, ਵੀ ਸਾਡਾ ਬੱਚਾ ਇੰਟੈਲੀਜੈਂਟ ਵੀ ਬਹੁਤ ਹੈ ਨਾ, ਪਰ ਉਹਦਾ ਅਜਿਹਾ ਕੰਮ ਹੈ ਕਿ ਬਾਰ-ਬਾਰ ਬਾਰ-ਬਾਰ ਅੜਚਨ ਆਈ ਜਾਂਦੀ ਹੈ। ਭੈਣੋ ਤੁਸੀਂ ਇਹ ਕੰਮ ਜ਼ਰੂਰ ਕਰਨਾ, ਕਿਉਂਕਿ ਬਜ਼ੁਰਗਾਂ ਨੇ ਕਹਿੰਦੇ ਹੁੰਦੇ ਨੇ, ਕਹਿੰਦੇ ਧੁੱਪ 'ਚ ਬਾਲ ਚਿੱਟੇ ਨਹੀਂ ਕੀਤੇ। ਹੁਣ ਵਾਲੇ ਥੋੜੇ ਜਿਹੇ ਮਾਡਰਨ ਸਿਆਣੇ ਪੜ੍ਹੇ ਲਿਖੇ ਆਪਦੇ ਆਪ ਨੂੰ ਸਮਝਦੇ ਆ ਨਾ, ਕਹਿੰਦੇ ਨੇ ਵੀ ਸਾਨੂੰ ਅਕਲ ਹੈਗੀ ਵੀ ਇਹ ਤਾਂ ਉਹੀ ਹੈ, ਪਖੰਡ ਹੈ, ਇਹ ਹੈ ਜੋ ਉਹ ਹੈ। ਦੇਖੋ ਕੁਛ ਵੀ ਕਹੀ ਜਾਓ, ਕਹਿੰਦੇ ਬਾਪ ਬਾਪ ਹੀ ਹੁੰਦਾ ਹੈਗਾ, ਪੁੱਤ ਪੁੱਤ ਹੀ ਹੁੰਦਾ ਹੈਗਾ। ਆਪਾਂ ਚਾਹੇ ਜਿੰਨੇ ਮਰਜ਼ੀ ਮਾਡਰਨ, ਜਿੰਨੇ ਮਰਜ਼ੀ ਪੜ੍ਹਾਈਆਂ ਕਰ ਲਈਏ, ਪਰ ਵਾਹਿਗੁਰੂ ਜੀ ਤੋਂ ਉੱਪਰ ਦੀ ਕੁਛ ਨਹੀਂ ਹੈਗਾ, ਬਜ਼ੁਰਗਾਂ ਤੋਂ ਉੱਪਰ ਦੀ ਕੁਛ ਨਹੀਂ। ਕਹਿੰਦੇ ਮਾਂ ਬਾਪ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਨਾ। ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਨਾਲ ਨਾ ਸੱਤ ਲਾਲ ਮਿਰਚਾਂ ਲੈ ਲੈਣੀਆਂ ਨੇ, ਡੰਡੀ ਦੇ ਨਾਲ ਲੈਣੀਆਂ ਨੇਗੀਆਂ, ਸੁੱਕੀਆਂ ਲੈ ਲੈਣੀਆਂ ਨੇ, ਤਾਂ ਗਿੱਲੀਆਂ ਨੇ ਤੁਸੀਂ ਨੇ ਸੁੱਕੀਆਂ ਲੈ ਲੈਣੀਆਂ, ਤੁਹਾਨੂੰ ਦੁਕਾਨ ਤੋਂ ਬਹੁਤ ਈਜੀ ਮਿਲ ਜਾਣਗੀਆਂ। ਉਹਨਾਂ ਸੱਤ ਮਿਰਚਾਂ ਨੂੰ ਤੁਸੀਂ ਨੇ ਸੱਤ ਦਿਨ ਲਗਾਤਾਰ ਇਹ ਕੰਮ ਕਰਨਾ ਹੈ। ਜਿਹੜੇ ਵੀ ਬੱਚੇ ਨੂੰ ਜਾਂ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਨੂੰ ਲੱਗਦਾ ਹੈਗਾ, ਜਾਂ ਤੁਹਾਡਾ ਪਤੀ ਲਾ ਲਓ ਵੀ ਹਾਂ ਵੀ ਪਤਾ ਨਹੀਂ, ਜਿਵੇਂ ਆਪਾਂ ਕਹਿੰਦੇ ਨਾ ਕੁਝ ਕਰਾਤਾ ਇਹਨੂੰ ਵੀ ਬਹੁਤ ਸਿਆਣਾ ਸੀਗਾ ਨਾ, ਵੀ ਹੁਣ ਨਸ਼ੇ ਤੇ ਲੱਗ ਗਿਆ, ਕੋਈ ਵੀ ਚੀਜ਼ ਤੁਹਾਨੂੰ ਲੱਗਦੀ ਹੈ ਇਹ ਚੀਜ਼ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਨਾ, ਇਸ ਤਰੀਕੇ ਦੀਆਂ ਸੱਤ ਲਾਲ ਮਿਰਚਾਂ ਤੁਸੀਂ ਨੇ ਲੈ ਲੈਣੀਆਂ ਨੇ ਸੁੱਕੀਆਂ। ਫਿਰ ਉਸ ਇਨਸਾਨ ਦੇ ਉੱਪਰ ਦੀ ਤੁਸੀਂ ਨੇ ਇਹਨੂੰ ਨਾ ਸੱਤ ਵਾਰੀ ਚੁਹਾਉਣਾ ਹੈਗਾ। ਤੁਸੀਂ ਦੇਖਿਆ ਵੀ ਹੋਣਾ ਬਜ਼ੁਰਗ ਜਿਵੇਂ ਪਹਿਲਾਂ ਕਰਦੇ ਹੁੰਦੇ ਸੀਗੇ ਹਨਾ, ਜਿਹੜੇ ਨੇ ਬਜ਼ੁਰਗਾਂ ਦੀ ਸੰਗਤ ਕੀਤੀ ਉਹਨਾਂ ਨੂੰ ਹੀ ਪਤਾ ਹੋਊਗਾ, ਜਿਹੜੇ ਨੇ ਬਸ ਆਪਣੀਆਂ ਮਾਰਨੀਆਂ ਨੇ ਉਹਨਾਂ ਨੂੰ ਮੈਂ ਕੁਝ ਨਹੀਂ ਕਹਿ ਸਕਦੀ ਹੈ ਨਾ, ਤੁਹਾਡੀ ਆਪਣੀ ਸੋਚ ਹੈ, ਤੁਸੀਂ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਬਿਲਕੁਲ ਵੀ ਨਾ ਸੁਣੋ ਨਾ ਕਰੋ ਨਾ। ਜਿਹੜੇ ਭੈਣ ਭਰਾਵਾਂ ਨੂੰ ਵਿਸ਼ਵਾਸ ਹੈ ਉਹ ਤੁਸੀਂ ਕਰ ਸਕਦੇ ਹੋ, ਕਿਉਂਕਿ ਬਾਹਰ ਤੋਂ ਵੀ ਬਹੁਤ ਭੈਣ ਭਰਾ ਮੇਰੀਆਂ ਇਹ ਚੀਜ਼ਾਂ ਨੂੰ ਦੇਖਦੇ ਨੇ, ਜਿਹੜੇ ਕਹਿੰਦੇ ਨੇ ਵੀ ਭੈਣੇ ਅਸੀਂ ਕਰਦੇ ਵੀ ਹਾਂ ਤੇ ਸਾਨੂੰ ਉਸ ਚੀਜ਼ ਦਾ ਫਾਇਦਾ ਵੀ ਹੈਗਾ ਹਨਾ। ਕਰਨਾ ਕੀ ਹੈ ਤੁਸੀਂ ਨੇ ਫਿਰ ਇਹਨਾਂ ਨੂੰ ਤੁਸੀਂ ਨੇ ਉਹਦੇ ਉੱਪਰ ਦੀ ਚਹਾ ਕੇ, ਅਗਰ ਤੁਹਾਨੂੰ ਲੱਗਦਾ ਵੀ ਸਾਡੇ ਘਰ 'ਚ ਵਿੱਚ ਕਿਸੇ ਨੇ ਕੁਝ ਕਰਾਇਆ ਤਾਂ ਘਰ ਦੇ ਵਿੱਚ ਇੱਕ ਰਾਉਂਡ ਤਾਂ ਤੁਸੀਂ ਘਰ ਦੇ ਵਿੱਚ ਹੈ ਨਾ ਇੱਕ ਚੀਜ਼ ਚੱਕਰ ਲਗਾ ਕੇ ਬਸ ਇਹੀ ਕਹਿਣਾ ਹੈਗਾ ਕਿ ਸਾਡੇ ਘਰ ਦੇ ਵਿੱਚ ਕਿਸੇ ਦੀ ਵੀ ਬੁਰੀ ਨਜ਼ਰ ਲੱਗੀ ਹੋਈ ਹੈ, ਉਸ ਦਾ ਵੀ ਭਲਾ ਹੋਵੇ ਤੇ ਸਾਡਾ ਵੀ ਭਲਾ ਹੋਵੇ। ਕਿਉਂਕਿ ਬੁਰੀ ਨਜ਼ਰ ਜਿਹੜੀ ਲੱਗਦੀ ਹੁੰਦੀ ਉਹ ਕਈ ਵਾਰੀ ਕਿਸੇ ਇਨਸਾਨ ਨੂੰ ਵੈਸੀ ਆਦਤ ਹੁੰਦੀ ਹੈਗੀ ਵੀ ਕਿਸੇ ਦੀ ਚੀਜ਼ ਤੇ ਜਲੀ ਜਾਣਾ ਹੁੰਦਾ। ਕਈ ਵਾਰੀ ਕਹਿੰਦੇ ਹੁੰਦੇ ਨੇ ਉਸ ਇਨਸਾਨ ਦੀ ਚਾਹ ਹੁੰਦੀ ਹੈ ਵੀ ਮੈਨੂੰ ਵੀ ਇਹ ਚੀਜ਼ ਮਿਲੇ, ਪਰ ਉਹ ਨਹੀਂ ਪਾ ਸਕਦਾ ਹੈਗਾ। ਇਦਾਂ ਦੀਆਂ ਥੋੜ੍ਹੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਕਿਸੇ ਦਾ ਨਾਂ ਲੈਣ ਦਾ, ਕਿਸੇ ਨਾਲ ਹਨਾ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਅਗਰ ਲੱਗਦਾ ਤਾਂ ਤੁਸੀਂ ਇਹ ਕੰਮ ਕਰ ਲੈਣਾ। ਤਾਂ ਤੁਸੀਂ ਅੱਗ ਮਚਾ ਲੈਣੀ, ਚਾਹੇ ਕਿਸੇ ਬਰਤਨ ਦੇ ਵਿੱਚ ਮਚਾ ਲਓ, ਜੇ ਚੁੱਲ੍ਹਾ ਹੈਗਾ ਤਾਂ ਚੁੱਲ੍ਹੇ ਦੇ ਵਿੱਚ ਮਚਾ ਲਓ। ਤਾਂ ਇਸ ਤਰੀਕੇ ਨਾਲ ਤੁਸੀਂ ਸੱਤ ਵਾਰੀ ਚਹਾ ਕੇ ਨਾ ਇਹਨਾਂ ਨੂੰ ਤੁਸੀਂ ਉਹਦੇ ਵਿੱਚ ਜਲਾ ਦੇਣਾ ਹੈ ਨਾ। ਅਗਰ ਤਾਂ ਤੁਹਾਨੂੰ ਇਹਨਾਂ ਦੀ ਸਮੈਲ ਆਊਗੀ, ਜਿਵੇਂ ਆਪਾਂ ਨੂੰ ਮਿਰਚਾਂ ਚੜ ਜਾਂਦੀਆਂ ਜਦੋਂ ਆਪਾਂ ਮਚਾਉਣੇ ਆ ਨਾ, ਫਿਰ ਤਾਂ ਕਹਿੰਦੇ ਹੁੰਦੇ ਨੇ ਵੀ ਨਜ਼ਰ ਲੱਗੀ ਨਹੀਂ ਹੋਈ। ਅਗਰ ਤੁਹਾਨੂੰ ਇਹਨਾਂ ਦੀ ਸਮੈਲ ਨਹੀਂ ਆਉਂਦੀ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਬੁਰੀ ਨੈਗੇਟਿਵਿਟੀ ਸ਼ਕਤੀ ਹੈਗੀ ਹੈਗੀ ਹਨਾ। ਇਸ ਚੀਜ਼ ਨੂੰ ਤੁਸੀਂ ਲਗਾਤਾਰ ਸੱਤ ਦਿਨ ਕਰਨਾ ਹੈ। ਦੇਖੋ ਪਲੀਜ਼ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ। ਸੱਤ ਮਿਰਚਾਂ ਸੱਤ ਦਿਨ ਲਗਾਤਾਰ ਤੁਸੀਂ ਨੇ ਇਸ ਤਰੀਕੇ ਨਾਲ ਚਹਾ ਕੇ ਅੱਗ ਦੇ ਵਿੱਚ ਜਲਾਉਣੀ ਹੈ। ਤੇ ਅਗਲੀ ਚੀਜ਼ ਆ ਗਈ, ਇਹ ਹੈਗੀ ਫਿਟਕਰੀ। ਫਿਟਕਰੀ ਦੇਖੋ ਮੈਨੂੰ ਅਮਰੀਕਾ ਤੋਂ ਵੀ ਹੈ ਨਾ ਕਮੈਂਟ ਆਏ ਸੀਗੇ ਜਦੋਂ ਮੈਂ ਪਹਿਲਾਂ ਵੀ ਪਾਈ ਸੀ ਇੱਕ ਵੀਡੀਓ, ਕਹਿੰਦੇ ਦੀਦੀ ਅਸੀਂ ਜਲਾਉਣੇ ਆ ਵੀ ਇਹਦੇ ਨਾਲ ਘਰ ਦੇ ਵਿੱਚ ਨਾ ਬਹੁਤ ਪੋਜ਼ਿਟਿਵਿਟੀ ਆਉਂਦੀ ਹੈਗੀ, ਜਿੰਨਾ ਵੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ, ਜਿੰਨਾ ਵੀ ਸਾਡਾ ਔਰਾ ਹੈ ਨਾ ਬਹੁਤ ਵਧੀਆ ਰਹਿੰਦਾ ਤੇ ਸਾਡੇ ਖੁਦ ਨੂੰ ਇੱਦਾਂ ਲੱਗਦਾ ਵੀ ਇੱਕ ਪੋਜ਼ਿਟਿਵ, ਜਿਵੇਂ ਆਪਾਂ ਕਹਿੰਦੇ ਫਰੈਸ਼ ਫੀਲ ਹੁੰਦਾ ਹੈਗਾ ਹਨਾ। ਤਾਂ ਤੁਸੀਂ ਕੀ ਕਰਨਾ, ਥੋੜੀ ਜਿਹੀ ਤੁਸੀਂ ਫਿਟਕਰੀ ਲੈ ਲੈਣੀ ਹੈ, ਬਹੁਤ ਈਜੀ, ਦਸ ਰੁਪਏ ਦੀ ਆ ਜਾਂਦੀ ਹੈ, ਕੋਈ ਮਹਿੰਗੀ ਨਹੀਂ ਹੈਗੀ। ਫਿਟਕਰੀ ਲੈ ਲੈਣੀ ਹੈ ਥੋੜੀ ਜਿਹੀ, ਇੱਕ ਕਪੂਰ ਲੈ ਲੈਣਾ, ਉਹਨੂੰ ਹਰ ਰੋਜ਼ ਤੁਸੀਂ ਸ਼ਾਮ ਨੂੰ ਜਲਾ ਦੇਣਾ। ਸ਼ਾਮ ਨੂੰ ਆਪਣੇ ਘਰ ਦੇ ਅੰਦਰ ਰੱਖ ਕੇ ਹੈ ਨਾ ਕਿਸੇ ਵੀ ਕੌਲੀ ਵਗੈਰਾ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਅੱਗ ਲਗਾ ਦੇਣੀ ਹੈ, ਜਾਂ ਕਿਸੇ ਤਵੇ ਵਗੈਰਾ ਜਿਵੇਂ ਚੁੱਲ੍ਹੇ ਵਾਲਾ ਤਵਾ ਹੁੰਦਾ ਉਹਦੇ ਉੱਤੇ ਰੱਖ ਕੇ ਤੁਸੀਂ ਇਹਨਾਂ ਨੂੰ ਜਲਾ ਦਿਓ ਹਨਾ। ਹਰ ਰੋਜ਼ ਤੁਸੀਂ ਇਹਨੂੰ ਲਗਾਤਾਰ ਕਰਨਾ, ਤੁਸੀਂ ਪੰਦਰਾਂ ਦਿਨ ਕਰ ਲਓ, ਮਹੀਨਾ ਕਰ ਲਓ, ਸਾਲ ਕਰ ਲਓ, ਲਗਾਤਾਰ ਕਰੀ ਜਾਓਗੇ, ਇਹਦਾ ਕੋਈ ਨੁਕਸਾਨ ਨਹੀਂ। ਤੁਹਾਡੇ ਘਰ ਦੇ ਵਿੱਚ ਕੀਟਾਣੂ ਨੇ ਉਹ ਮਰ ਜਾਣਗੇ, ਜਿਵੇਂ ਕਿ ਆਪਣੇ ਅੱਜ ਕੱਲ੍ਹ ਹਨਾ ਡਾਇਰੀਆ ਵਗੈਰਾ, ਆਪਣਾ ਡੇਂਗੂ ਵਗੈਰਾ ਹੋ ਰਿਹਾ ਨਾ, ਇਹ ਚੀਜ਼ ਨਾਲ ਉਸ ਚੀਜ਼ ਨੂੰ ਵੀ ਬਹੁਤ ਫਾਇਦਾ, ਕਿਉਂਕਿ ਜਿਹੜੀ ਚੀਜ਼ ਦੇ ਦੂਸਰੇ ਪਾਸੇ ਪੱਖ ਹੁੰਦਾ ਨਾ, ਜਿਵੇਂ ਕਿ ਇੱਕ ਇੱਕ ਸਾਇੰਸ ਪੱਖ ਹੁੰਦਾ ਤੇ ਇੱਕ ਆਪਣਾ ਹਨਾ ਵਾਸਤੂ ਸ਼ਾਸਤਰ ਵਾਂਗੂ ਹੁੰਦਾ, ਤਾਂ ਇਹ ਸਾਇੰਸ ਪੱਖੋਂ ਵੀ ਬਹੁਤ ਜ਼ਿਆਦਾ ਹਨਾ ਚੀਜ਼ ਵਧੀਆ ਹੈਗੀ। ਜਿਹੜੀ ਕਿ ਇਹ ਲਾਲ ਮਿਰਚ ਹੈ ਨਾ, ਇਹ ਹਾਰਟ ਅਟੈਕ ਵਾਲਿਆਂ ਵਾਸਤੇ ਇੱਕ ਰਾਮਬਾਣ ਇਲਾਜ ਹੈ। ਇਹ ਤੇ ਮੈਂ ਤੁਹਾਨੂੰ ਵੀਡੀਓ ਆਪਣੇ ਦੂਸਰੇ channel Kiran cooking and stitching ਤੇ ਪਾਉਂਗੀ। ਕਿਸੇ ਨੂੰ ਵੀ ਹਾਰਟ ਅਟੈਕ ਆਉਂਦਾ ਤਾਂ ਆਹ ਲਾਲ ਮਿਰਚ ਹੈ ਨਾ ਜਿਹੜੀ, ਉਹਦੇ ਵਾਸਤੇ ਤੁਸੀਂ ਐਂ ਲਾ ਲਓ ਵੀ ਇੱਕ ਡਾਕਟਰ ਹੈਗੀ। ਤਾਂ ਪਲੀਜ਼ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਆਪਣਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਇਹਨੂੰ ਵੀ ਕਰ ਲਓ, ਜਿਨ੍ਹਾਂ ਨੇ ਉਹ ਦੂਸਰਾ ਚੈਨਲ ਨਹੀਂ ਕੀਤਾ ਉਹਨੂੰ ਵੀ ਕਰ ਲਓ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤੇ ਦੇਖੋ ਇਹ ਤਾਂ ਆ ਗਈਆਂ ਜਿਹੜੀਆਂ ਕਿ ਆਪਣੀ ਟੋਟਕਾ ਹਨਾ ਜਿਵੇਂ ਆਪਾਂ ਕਹਿ ਦੋ। ਤੇ ਇੱਕ ਤੁਸੀਂ ਕਰਨਾ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ, ਇੱਕ ਅਸ਼ਟਪਦੀ ਹਰ ਰੋਜ਼ ਕਰਨੀ ਹੈ। ਤੁਸੀਂ ਸ਼ੁਰੂ ਕਰ ਲਓ, ਅਗਰ ਤੁਸੀਂ ਪੂਰਾ ਪਾਠ ਕਰ ਸਕਦੇ ਹੋ ਉਹਦੇ ਵਰਗੀ ਕੋਈ ਹੋਣੀ ਹੈਗੀ ਰੀਸ ਨਹੀਂ, ਨਹੀਂ ਤਾਂ ਤੁਸੀਂ ਇੱਕ ਅਸ਼ਟਪਦੀ ਚਾਹੇ ਸ਼ਾਮ ਨੂੰ ਸੌਣ ਵੇਲੇ ਕਰ ਲਓ, ਚਾਹੇ ਸਵੇਰੇ ਕਰ ਲਓ, ਚਾਹੇ ਦੁਪਹਿਰੇ ਕਰ ਲਓ, ਹਰ ਰੋਜ਼ ਕਰਨੀ ਹੈ। ਜਿਵੇਂ ਅੱਜ ਪਹਿਲੀ ਅਸ਼ਟਪਦੀ ਕਰ ਲਈ, ਕੱਲ੍ਹ ਨੂੰ ਦੂਸਰੀ ਅਸ਼ਟਪਦੀ ਕਰ ਲਈ, ਫਿਰ ਤੀਸਰੀ, ਇਸ ਤਰੀਕੇ ਦੇ ਨਾਲ ਨਾ ਜਦੋਂ ਤੁਸੀਂ ਕਰੋਗੇ ਹੌਲੀ ਹੌਲੀ ਤੁਹਾਡੇ ਸੁਖਮਨੀ ਸਾਹਿਬ ਜੀ ਦੀ ਬਾਣੀ ਜਿੱਥੇ ਆ ਜਾਂਦੀ ਹੈ ਨਾ, ਉਸ ਘਰ ਦੇ ਵਿੱਚ ਸਮਝ ਲਓ ਤੁਸੀਂ ਕਿਤੇ ਵੀ ਚਲੇ ਜਾਇਓ ਤੁਹਾਡੇ ਨੂੰ ਗੁਰਬਾਣੀ ਤੋਂ ਉੱਪਰ ਦੀ ਕੁਛ ਨਹੀਂ ਮਿਲਣਾ ਹੈਗਾ।
ਸੁਖਮਨੀ ਸਾਹਿਬ ਜੀ ਦੀ ਬਾਣੀ ਜਿੱਥੇ ਆ ਗਈ, ਉੱਥੇ ਕਹਿੰਦੇ ਸੁੱਖਾਂ ਦਾ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਇੰਨੇ ਸੁੱਖ ਆਣਗੇ ਤੇ ਦੁੱਖਾਂ ਦਾ ਅੰਤ ਕਿਵੇਂ ਹੁੰਦਾ ਹੈ। ਇਹ ਵਿਸ਼ਵਾਸ ਤੇ ਯਕੀਨ ਭਰੋਸੇ ਨਾਲ ਕਰਕੇ ਦੇਖੋ। ਤੁਸੀਂ ਇਹ ਸੋਚੋ ਵੀ ਵਾਹਿਗੁਰੂ ਜੀ ਨੇ ਇਹ ਚੀਜ਼ ਸਾਡੇ ਵਾਸਤੇ ਹੀ ਕੀਤੀ ਹੈ। ਜਿਹੜੀਆਂ ਭੈਣਾਂ ਨੂੰ ਲੱਗਦਾ, ਜਿਹੜੇ ਵੀਰਾਂ ਨੂੰ ਲੱਗਦਾ ਹੈਗਾ, ਬਹੁਤ ਵੀਰ ਵੀ ਮੇਰੇ ਨਾਲ ਜੁੜੇ ਹੋਏ ਨੇ, ਬਹੁਤ ਬੱਚੇ ਵੀ ਜੁੜੇ ਹੋਏ ਨੇਗੇ। ਇੱਕ ਬੱਚਾ ਮੇਰੇ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਮੈਨੂੰ ਹਰ ਵੀਡੀਓ ਦੇ ਵਿੱਚ ਇਦਾਂ ਹੀ ਪੁੱਛਦਾ ਹੁੰਦਾ ਸੀ, ਪਰ ਉਹਨਾਂ ਨੇ ਇੱਕ ਸੌ ਗਿਆਰਾਂ ਵਾਲੀ ਜਿਹੜੀ ਇੱਕ ਓੰਕਾਰ ਵਾਲੀ ਵੀਡੀਓ, ਉਹ ਤੇ ਵਿਸ਼ਵਾਸ ਕੀਤਾ ਤੇ ਸਿਮਰਨ ਕੀਤਾ ਤੇ ਉਹਨਾਂ ਦੀ ਲਾਈਫ ਦੇ ਵਿੱਚ ਜੋ ਚਮਤਕਾਰ ਹੋਏ ਨੇ, ਉਹਨਾਂ ਨੇ ਮੈਨੂੰ ਕਮੈਂਟ ਕਰਕੇ ਦੱਸਿਆ। ਦੇਖੋ, ਮੇਰਾ ਇਹਦੇ ਵਿੱਚ ਕੁਝ ਨਹੀਂ ਹੈਗਾ, ਮੈਂ ਇੱਕ ਜਰੀਆ ਸਿਰਫ ਤੁਹਾਨੂੰ ਦੱਸਣ ਲਈ, ਕਰਨਾ ਤੁਸੀਂ ਨੇ ਹੈਗਾ ਨਾ। ਕਹਿੰਦੇ ਹੁੰਦੇ ਨੇ, ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਅਗਰ ਤੁਸੀਂ ਇਹ ਚੀਜ਼ ਕਰ ਲਓਗੇ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ। ਤੁਹਾਡੇ ਘਰ ਦੇ ਵਿੱਚ ਜਿੰਦੀ ਵੀ ਹੈ ਨਾ ਬੁਰੀ ਸ਼ਕਤੀ ਹੈ, ਕੋਈ ਨੈਗੇਟਿਵਿਟੀ ਹੈ, ਜਾਦੂ ਟੂਣਾ ਤੰਤਰ ਮੰਤਰ, ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਕਰਵਾਤਾ, ਉਹ ਕਿਵੇਂ ਖਤਮ ਹੁੰਦਾ ਹੈ? ਘੱਟੋ ਘੱਟ ਇਹਨੂੰ ਹਨਾ ਅਗਰ ਚੀਜ਼ ਨੂੰ ਇਸ ਮਿਰਚਾਂ ਵਾਲੀ ਨੂੰ ਸੱਤ ਦਿਨ ਤੇ ਜਿਹੜੀ ਫਿਟਕਰੀ ਵਾਲੀ ਹੈ ਇਹਨੂੰ ਤਾਂ ਤੁਸੀਂ ਚਾਹੇ ਹਰ ਰੋਜ਼ ਹੀ ਜਲਾ ਦਿਆ ਕਰੋ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਹੀ ਰਹੂਗੀ ਤੇ ਤੁਹਾਡੇ ਘਰ ਦੇ ਜਿਹੜੀ ਤਰੱਕੀ ਹੈ, ਤੁਹਾਡੇ ਘਰ ਦੇ ਜਿਹੜੇ ਰੁਜ਼ਗਾਰ ਹੈ, ਤੁਹਾਡਾ ਕੰਮ ਹੈ, ਉਹ ਕਿਵੇਂ ਚੱਲੂਗਾ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਹੈਗਾ। ਤੇ ਜਿਹੜਾ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ ਹਰ ਰੋਜ਼ ਕਰਨੀ ਹੈ ਤੇ ਤੁਰਦੇ ਫਿਰਦੇ ਸਿਮਰਨ ਕਰਨਾ ਜ਼ਰੂਰ ਸ਼ੁਰੂ ਕਰੋ, ਕਿਉਂਕਿ ਉਹਦੇ ਨਾਲ ਤੁਹਾਡਾ ਇੱਕ ਇੱਕ ਪਲ ਲੇਖੇ ਲੱਗੂਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।